ਕੀ ਪੰਜਾਬ ਦਾ ਪਾਣੀ ਹਰਿਆਣੇ ਨੂੰ ਦਿੱਤਾ ਜਾਵੇਗਾ? ਇਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਪੰਜਾਬ ਦੇ ਪਾਣੀ ਨੂੰ ਲੈ ਕੇ ਲਗਾਤਾਰ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਤਾਂ ਬੀਤੇ ਦਿਨਾਂ ਦੇ ਵਿੱਚ ਹੀ ਜਿਹੜਾ ਕਿ ਪੰਜਾਬ ਦੇ ਪਾਣੀ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਇੱਕ ਪਾਸੇ ਆਪਣਾ ਸਪਸ਼ਟੀਕਰਨ ਦੇ ਰਹੀ ਹੈ ਕਿ ਅਸੀਂ ਪੰਜਾਬ ਦੇ ਪਾਣੀ ਦੀ ਇੱਕ ਬੂੰਦ ਹੈ ਜਿਹੜੀ ਕਿ ਹਰਿਆਣੇ ਨੂੰ ਨਹੀਂ ਦਵਾਂਗੇ, ਤੇ ਪਹਿਲਾਂ ਵੀ ਕਾਫੀ ਮੀਟਿੰਗਾਂ ਹੋ ਚੁੱਕੀਆਂ ਨੇ, ਆਲ ਪਾਰਟੀ ਮੀਟਿੰਗ ਤੱਕ ਕੀਤੀ ਗਈ ਤੇ ਅੱਜ ਫਿਰ ਤੋਂ ਦੋਵੇਂ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਅਤੇ ਹਰਿਆਣਾ ਦੇ ਮੁੱਖ ਮੰਤਰੀ ਦੋਵੇਂ ਮੀਟਿੰਗ ਕਰਨ ਜਾ ਰਹੇ ਨੇ, ਤੇ ਜਿਸ ਤੋਂ ਬਾਅਦ ਪੰਜਾਬ ਦੇ ਪਾਣੀ ਨੂੰ ਲੈ ਕੇ ਕੋਈ ਵੱਡਾ ਫੈਸਲਾ ਹੋ ਸਕਦਾ ਹੈ। ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਟੇਜ ਦੇ ਉੱਤੇ ਅਕਸਰ ਹੀ ਇਹ ਗੱਲ ਬੋਲਦੇ ਨੇ ਕਿ ਅਸੀਂ ਪੰਜਾਬ ਦੇ ਪਾਣੀ ਦੀ ਇੱਕ ਬੂੰਦ ਹੈ ਜਿਹੜੀ ਕਿ ਹਰਿਆਣੇ ਨੂੰ ਨਹੀਂ ਦੇਵਾਂਗੇ, ਤੇ ਅੱਜ ਵੱਡਾ ਫੈਸਲਾ ਹੋਣ ਜਾ ਰਿਹਾ ਹੈ। ਤੇ ਉੱਥੇ ਹੀ ਬੀਬੀਐਮਬੀ ਨੇ ਜਿਹੜਾ ਕਿ ਆਪਣੇ ਹੁਕਮ ਸੁਣਾਏ, ਆਦੇਸ਼ ਲਗਾਏ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦਾ ਪਾਣੀ ਹਰਿਆਣੇ ਨੂੰ ਦਿੱਤਾ ਜਾਵੇ, ਪਰੰਤੂ ਇਸ ਤੋਂ ਬਾਅਦ ਪੰਜਾਬ ਦੀ ਸਿਆਸਤ ਤੱਕ ਭਖਦੀ ਹੋਈ ਨਜ਼ਰ ਆਈ। ਤੇ ਉੱਥੇ ਹੀ ਇਸ ਗੱਲ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਕਹਿਣਾ ਸੀ ਕਿ ਬੀਬੀਐਮਬੀ ਦੇ ਇਸ ਫੈਸਲੇ ਨੂੰ ਲੈ ਕੇ ਅਸੀਂ ਕੋਰਟ ਤੱਕ ਜਾਵਾਂਗੇ, ਜਿੱਥੇ ਤੱਕ ਸਾਡੇ ਤੋਂ ਅਪਰੋਚ ਹੋਈ ਅਸੀਂ ਉਸ ਅਪਰੋਚ ਤੱਕ ਜਿਹੜਾ ਕਿ ਪਹੁੰਚਾਂਗੇ, ਤੇ ਜਿਸ ਤੋਂ ਬਾਅਦ ਹਾਈ ਕੋਰਟ ਤੱਕ, ਸੁਪਰੀਮ ਕੋਰਟ ਤੱਕ ਇਸ ਮਾਮਲੇ ਦੇ ਵਿੱਚ ਲਗਾਤਾਰ ਜਿਹੜੀ ਕਿ ਸਿਆਸਤ ਭਖਦੀ ਹੋਈ ਨਜ਼ਰ ਆਈ ਤੇ ਆਮ ਆਦਮੀ ਪਾਰਟੀ ਨੇ ਆਪਣਾ ਸਪਸ਼ਟੀਕਰਨ ਦਿੱਤਾ ਤੇ ਉੱਥੇ ਹੀ ਵੱਡੇ ਧਰਨੇ ਜਿਹੜੇ ਕਿ ਉੱਥੇ ਲਗਾਏ ਗਏ, ਤੇ ਜਿਸ ਦੇ ਤਹਿਤ ਸੀਆਈਐਸਐਫ ਫੋਰਸ ਨੂੰ ਲੈ ਕੇ ਵੀ ਲਗਾਤਾਰ ਜਿਹੜੀ ਕਿ ਬਹਿਸ ਹੁੰਦੀ ਗਈ ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਵਿਧਾਨ ਸਭਾ ਸੈਸ਼ਨ ਤੱਕ ਸੱਦਿਆ ਗਿਆ ਤੇ ਸੈਸ਼ਨ ਦੇ ਵਿੱਚ ਪੰਜਾਬ ਦੇ ਪਾਣੀ ਨੂੰ ਲੈ ਕੇ ਵੀ ਜਿਹੜਾ ਕਿ ਮਤਾ ਪਾਸ ਕੀਤਾ ਗਿਆ ਤੇ ਉੱਥੇ ਹੀ ਇਸ ਫੋਰਸ ਨੂੰ ਲੈ ਕੇ ਜੋ ਤਾਇਨਾਤ ਕਰਨ ਦੇ ਲਈ ਕੇਂਦਰ ਨੇ ਗੱਲ ਕੀਤੀ, ਤਾਂ ਉਸਦੇ ਮਾਮਲੇ ਦੇ ਵਿੱਚ ਜਿਹੜਾ ਕਿ ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਨਹੀਂ ਹੋਣ ਦੇਵਾਂਗੇ ਅਜਿਹਾ। ਤੇ ਅੱਜ ਫਿਰ ਤੋਂ ਜਿਹੜੀ ਕਿ ਦੂਜੀ ਮੀਟਿੰਗ ਹੋਣ ਜਾ ਰਹੀ ਹੈ ਤੇ ਹਰਿਆਣਾ ਦੇ ਸੀਐਮ ਅਤੇ ਪੰਜਾਬ ਦੇ ਸੀਐਮ, ਯਾਨੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਹਰਿਆਣਾ ਦੇ ਸੀਐਮ ਜਿਹੜੇ ਕਿ ਅੱਜ ਮੀਟਿੰਗ ਕਰਨਗੇ ਤੇ ਪੰਜਾਬ ਦੇ ਪਾਣੀ ਨੂੰ ਲੈ ਕੇ ਕੋਈ ਜਿਹੜੀ ਕਿ ਚਰਚਾ ਹੋਵੇਗੀ, ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣਾ ਅਗਲਾ ਫੈਸਲਾ ਸੁਣਾ ਸਕਦੇ ਨੇ। ਜਿਹੜੀ ਕਿ ਹਰਿਆਣੇ ਨੂੰ ਨਹੀਂ ਦਵਾਂਗੇ। ਤੇ ਪਹਿਲਾਂ ਵੀ ਕਾਫੀ ਮੀਟਿੰਗਾਂ ਹੋ ਚੁੱਕੀਆਂ ਨੇ, ਆਲ ਪਾਰਟੀ ਮੀਟਿੰਗ ਤੱਕ ਕੀਤੀ ਗਈ ਤੇ ਅੱਜ ਫਿਰ ਤੋਂ ਦੋਵੇਂ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਅਤੇ ਹਰਿਆਣਾ ਦੇ ਮੁੱਖ ਮੰਤਰੀ ਦੋਵੇਂ ਮੀਟਿੰਗ ਕਰਨ ਜਾ ਰਹੇ ਨੇ, ਤੇ ਜਿਸ ਤੋਂ ਬਾਅਦ ਪੰਜਾਬ ਦੇ ਪਾਣੀ ਨੂੰ ਲੈ ਕੇ ਕੋਈ ਵੱਡਾ ਫੈਸਲਾ ਹੋ ਸਕਦਾ ਹੈ। ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਟੇਜ ਦੇ ਉੱਤੇ ਅਕਸਰ ਹੀ ਇਹ ਗੱਲ ਬੋਲਦੇ ਨੇ ਕਿ ਅਸੀਂ ਪੰਜਾਬ ਦੇ ਪਾਣੀ ਦੀ ਇੱਕ ਬੂੰਦ ਹੈ ਜਿਹੜੀ ਕਿ ਹਰਿਆਣੇ ਨੂੰ ਨਹੀਂ ਦੇਵਾਂਗੇ, ਤੇ ਅੱਜ ਵੱਡਾ ਫੈਸਲਾ ਹੋਣ ਜਾ ਰਿਹਾ ਹੈ। ਤੇ ਉੱਥੇ ਹੀ ਬੀਬੀਐਮਬੀ ਨੇ ਜਿਹੜਾ ਕਿ ਆਪਣੇ ਹੁਕਮ ਸੁਣਾਏ, ਆਦੇਸ਼ ਲਗਾਏ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦਾ ਪਾਣੀ ਹਰਿਆਣੇ ਨੂੰ ਦਿੱਤਾ ਜਾਵੇ, ਪਰੰਤੂ ਇਸ ਤੋਂ ਬਾਅਦ ਪੰਜਾਬ ਦੀ ਸਿਆਸਤ ਤੱਕ ਭਖਦੀ ਹੋਈ ਨਜ਼ਰ ਆਈ। ਤੇ ਉੱਥੇ ਹੀ ਇਸ ਗੱਲ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਕਹਿਣਾ ਸੀ ਕਿ ਬੀਬੀਐਮਬੀ ਦੇ ਇਸ ਫੈਸਲੇ ਨੂੰ ਲੈ ਕੇ ਅਸੀਂ ਕੋਰਟ ਤੱਕ ਜਾਵਾਂਗੇ, ਜਿੱਥੇ ਤੱਕ ਸਾਡੇ ਤੋਂ ਅਪਰੋਚ ਹੋਈ ਅਸੀਂ ਉਸ ਅਪਰੋਚ ਤੱਕ ਜਿਹੜਾ ਕਿ ਪਹੁੰਚਾਂਗੇ, ਤੇ ਜਿਸ ਤੋਂ ਬਾਅਦ ਹਾਈ ਕੋਰਟ ਤੱਕ, ਸੁਪਰੀਮ ਕੋਰਟ ਤੱਕ ਇਸ ਮਾਮਲੇ ਦੇ ਵਿੱਚ ਲਗਾਤਾਰ ਜਿਹੜੀ ਕਿ ਸਿਆਸਤ ਭਖਦੀ ਹੋਈ ਨਜ਼ਰ ਆਈ ਤੇ ਆਮ ਆਦਮੀ ਪਾਰਟੀ ਨੇ ਆਪਣਾ ਸਪਸ਼ਟੀਕਰਨ ਦਿੱਤਾ ਤੇ ਉੱਥੇ ਹੀ ਵੱਡੇ ਧਰਨੇ ਜਿਹੜੇ ਕਿ ਉੱਥੇ ਲਗਾਏ ਗਏ ਤੇ ਜਿਸ ਦੇ ਤਹਿਤ ਸੀਆਈਐਸਐਫ ਫੋਰਸ ਨੂੰ ਲੈ ਕੇ ਵੀ ਲਗਾਤਾਰ ਜਿਹੜੀ ਕਿ ਬਹਿਸ ਹੁੰਦੀ ਗਈ ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਵਿਧਾਨ ਸਭਾ ਸੈਸ਼ਨ ਤੱਕ ਸੱਦਿਆ ਗਿਆ ਤੇ ਸੈਸ਼ਨ ਦੇ ਵਿੱਚ ਪੰਜਾਬ ਦੇ ਪਾਣੀ ਨੂੰ ਲੈ ਕੇ ਵੀ ਜਿਹੜਾ ਕਿ ਮਤਾ ਪਾਸ ਕੀਤਾ ਗਿਆ ਤੇ ਉੱਥੇ ਹੀ ਇਸ ਫੋਰਸ ਨੂੰ ਲੈ ਕੇ ਜੋ ਤਾਇਨਾਤ ਕਰਨ ਦੇ ਲਈ ਕੇਂਦਰ ਨੇ ਗੱਲ ਕੀਤੀ, ਤਾਂ ਉਸਦੇ ਮਾਮਲੇ ਦੇ ਵਿੱਚ ਜਿਹੜਾ ਕਿ ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਨਹੀਂ ਹੋਣ ਦੇਵਾਂਗੇ ਅਜਿਹਾ। ਤੇ ਅੱਜ ਫਿਰ ਤੋਂ ਜਿਹੜੀ ਕਿ ਦੂਜੀ ਮੀਟਿੰਗ ਹੋਣ ਜਾ ਰਹੀ ਹੈ ਤੇ ਹਰਿਆਣਾ ਦੇ ਸੀਐਮ ਅਤੇ ਪੰਜਾਬ ਦੇ ਸੀਐਮ, ਯਾਨੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਹਰਿਆਣਾ ਦੇ ਸੀਐਮ ਜਿਹੜੇ ਕਿ ਅੱਜ ਮੀਟਿੰਗ ਕਰਨਗੇ ਤੇ ਪੰਜਾਬ ਦੇ ਪਾਣੀ ਨੂੰ ਲੈ ਕੇ ਕੋਈ ਜਿਹੜੀ ਕਿ ਚਰਚਾ ਹੋਵੇਗੀ ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣਾ ਅਗਲਾ ਫੈਸਲਾ ਸੁਣਾ ਸਕਦੇ ਨੇ।